Weekly sponsored by Lexus South Point and Wild Rose Garments and Silk Screening, Edmonton.
Channel Punjabi ਤੋਂ ਅਲਬਰਟਾ ਵੀਕਲੀ ਪ੍ਰੋਗਰਾਮ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ TD baker school ਦੀਆਂ ਗਰਾਊਂਡਾਂ ਵਿੱਚ ਪਹੁੰਚੇ ਹਾਂ, ਜਿੱਥੇ ਤੀਆਂ ਦਾ ਮੇਲਾ ਜੀ। ਪੰਜਾਬ ਵਾਰੀਅਰਜ਼ ਇੱਕ ਕਲੱਬ ਹੈਗੀ ਆ ਐਡਮਿੰਟਨ ਦੀ, ਉਹਨਾਂ ਵੱਲੋਂ ਗੇਮਾਂ ਵੀ ਕਰਵਾਈਆਂ ਜਾਂਦੀਆਂ ਨੇ ਸੌਕਰ ਦੀਆਂ ਔਰ ਨਾਲ ਦੀ ਨਾਲ ਤੀਆਂ ਦਾ ਮੇਲਾ ਵੀ ਹੋ ਰਿਹਾ। ਤੇ ਉੱਥੇ ਹੀ ਮੈਨੂੰ ਮੇਰੇ ਮਿੱਤਰ ਲਾਡੀ ਸੂਸ ਹੋਰੀਂ ਮਿਲੇ ਨੇ। ਇਹਨਾਂ ਦੇ ਅਕਸਰ ਤੁਸੀਂ ਗੀਤ ਜਿਹੜੇ ਆ ਕਿਤੇ ਨਾ ਕਿਤੇ ਚੈਨਲ ਪੰਜਾਬੀ ਤੇ ਜਾਂ ਬਜ਼ੁਰਗਾਂ ਦੀ ਸੁਸਾਇਟੀ 'ਚ ਇਹ ਸੁਣਾਉਂਦੇ ਰਹਿੰਦੇ ਆ। ਅੱਜ ਸਾਨੂੰ ਇੱਥੇ ਇਹ ਗਰਾਊਂਡਾਂ ਵਿੱਚ ਮਿਲੇ ਆ ਤਾਂ ਇਹਨਾਂ ਤੋਂ ਅੱਜ ਇੱਥੇ ਸ਼ੁਰੂਆਤ ਹੀ ਪ੍ਰੋਗਰਾਮ ਦੀ ਇੱਕ ਗੀਤ ਦੇ ਨਾਲ ਕਰਾਉਂਦੇ ਆ। ਲਾਡੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸੰਘਾ ਸਾਹਿਬ, ਬਹੁਤ ਬਹੁਤ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅੱਜ ਖੁਸ਼ੀ ਭਾਗਾਂ ਭਰਿਆ ਦਿਨ ਆ ਕਿ ਤੁਸੀਂ ਮੈਨੂੰ ਮਿਲ ਪਏ। ਤੇ ਜਿਹੜਾ ਅੱਜ ਦਾ ਇੱਥੇ ਟੂਰਨਾਮੈਂਟ ਬੱਚਿਆਂ ਦਾ ਹੋ ਰਿਹਾ, ਇੱਕ ਬਹੁਤ ਵਧੀਆ ਮੇਲਾ ਆ। ਤੇ ਆਪਾਂ ਕਹਿੰਦੇ ਆਂ ਆਮ ਜ਼ਿੰਦਗੀ ਦੇ ਵਿੱਚ ਭਈ ਮਿੱਤਰਾਂ ਦੇ ਜਿਹੜੇ ਮੇਲੇ ਆ, ਜੱਗ ਜਿਉਂਦਿਆਂ ਦੇ ਮੇਲੇ ਆ, ਕਹਿੰਦੇ ਨੇ ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ, ਤੇ ਵਸਦਾ ਰੱਖੀਂ ਵਿਰਸਾ ਸ਼ਾਲਾ ਤੇ ਵਗਦੇ ਰੱਖੀਂ ਪਾਣੀ। ਤੇ ਤੁਸੀਂ ਮੈਨੂੰ ਗੀਤ ਦੀ ਗੱਲ ਕੀਤੀ ਆ ਤੇ ਗੀਤ ਵੀ ਵਤਨਾਂ ਦੀਆਂ ਦੋ ਲਾਈਨਾਂ ਮੈਂ ਜ਼ਰੂਰ ਸੁਣਾਉਣਾ ਨਾਲ। ਵਤਨਾਂ ਤੋਂ ਆਇਆ ਸੁਣ ਹਵਾ ਦਿਆ ਬੁੱਲ੍ਹਿਆ ਵੇ। ਹਵਾ ਵਗਦੀ ਜੀ। ਦੱਸੀਂ ਮੇਰੇ ਪਿੰਡ ਦਾ ਕੀ ਹਾਲ, ਜੂਹ ਮੇਰੇ ਪਿੰਡ ਦੀ ਤੇ ਕਦੇ ਮੇਰੇ ਹਾਣੀਆਂ ਨੂੰ ਆਇਆ ਕਦੇ ਮੇਰਾ ਵੀ ਖਿਆਲ। ਦੱਸੀਂ ਮੇਰੇ ਸੋਹਣਿਆ ਵੇ, ਚੜ੍ਹ ਕੇ ਬਨੇਰੇ ਉੱਤੇ ਤੱਕਦਾ ਏ ਸਾਡਾ ਵੀ ਕੋਈ ਰਾਹ, ਜਾਂ ਕਿ ਉਹ ਤੱਕਦੇ ਨੇ ਹੋਰ ਪਗਡੰਡੀਆਂ ਨੂੰ ਛੱਡ ਕੇ ਵੇ ਸਾਡੀ ਪਰਵਾਹ। ਸਾਡੀ ਤਾਂ ਵੇ ਜਿੰਦ ਪਰਦੇਸੀ ਹਾੜੇ ਕੱਢਦੀ ਏ, ਦਿਨ ਬੀਤੀ ਜਾਂਦੇ ਗਿਣ ਗਿਣ ਸਾਲ। ਵਤਨਾਂ ਤੋਂ ਆਇਆ ਸੁਣ ਹਵਾ ਦਿਆ ਬੁੱਲ੍ਹਿਆ ਵੇ, ਦੱਸੀਂ ਮੇਰੇ ਪਿੰਡ ਦਾ ਕੀ ਹਾਲ। ਧੰਨਵਾਦ ਜੀ।
ਕਿਆ ਬਾਤ ਹੈ, ਬਹੁਤ ਹੀ ਖੂਬ, ਬਹੁਤ ਖੂਬ। Thank you, thank you Sood ਸਾਹਿਬ। ਦੋਸਤੋ, ਜਿੱਥੇ ਇੰਨੀ ਸੁਰੀਲੀ ਆਵਾਜ਼ ਆ, ਉੱਥੇ ਇਹ ਤੁਹਾਨੂੰ ਪਤਾ ਵੀ ਗੀਤ ਖੁਦ ਹੀ ਲਿਖਦੇ ਨੇ ਔਰ ਤੁਸੀਂ ਹੋਰ ਕਲਾਕਾਰਾਂ ਦੀਆਂ ਆਵਾਜ਼ਾਂ ਦੇ ਵਿੱਚ ਵੀ ਇਹਨਾਂ ਦੇ ਗੀਤ ਸੁਣੇ ਨੇ, ਪਰ ਅੱਜ ਖੁਦ ਉਹਨਾਂ ਦਾ ਹੀ ਲਿਖਿਆ ਹੋਇਆ ਤੇ ਗਾਇਆ ਹੋਇਆ ਗੀਤ ਤੁਹਾਡੀ ਨਜ਼ਰ ਕੀਤਾ। ਤੇ ਆਓ ਫਿਰ ਮੇਲੇ ਦੀ ਝਲਕ ਅਗਲੀ ਦੇਖਦੇ ਹਾਂ।
ਜੀ, ਅੱਜ ਇੱਥੇ ਆਪਣੇ ਟੀਡੀ ਬੇਕਰ ਸਕੂਲ ਦੀਆਂ ਗਰਾਊਂਡਾਂ ਦੇ ਵਿੱਚ ਇੱਕ ਮੇਲਾ, ਤੀਆਂ ਦਾ ਮੇਲਾ ਤੇ ਨਾਲ ਦੀ ਨਾਲ ਸੌਕਰ ਦੇ ਮੈਚ ਜਾਂ ਬੱਚਿਆਂ ਦੀਆਂ ਖੇਡਾਂ ਅਰੇਂਜ ਕੀਤੀਆਂ ਗਈਆਂ। ਇਹਦੇ ਬਾਰੇ ਦੱਸੋ ਤਾਂ ਅਗਰ ਕੀ।
ਹਾਂਜੀ ਵੀਰ ਜੀ, ਅੱਜ ਤੀਆਂ ਦਾ ਮੇਲਾ ਕਰਵਾ ਰਹੇ ਨੇ ਪੰਜਾਬ ਵਾਰੀਅਰ ਕਲੱਬ ਵਾਲੇ। ਸੋ ਅਸੀਂ ਵੀ ਇੱਥੇ ਉਹੀ ਅਟੈਂਡ ਕਰਨ ਲਈ ਆਏ ਹੋਏ ਹਾਂ। ਪਲੱਸ ਸਾਡੇ ਬੱਚੇ ਇੱਥੇ ਇਸ ਕਲੱਬ ਨਾਲ ਗੇਮਸ ਖੇਡਦੇ ਨੇ। ਉਹ ਜੋ ਮੇਰਾ ਬੇਟਾ U11 ਦੀ ਟੀਮ ਵਿੱਚ ਹੈਗਾ ਆ। ਸੋ ਇਹਨਾਂ ਦਾ ਅੱਜ ਟੂਰਨਾਮੈਂਟ ਵੀ ਬੱਚਿਆਂ ਦਾ ਕਰਵਾ ਰਹੇ ਇਹ, ਪਲੱਸ ਵੱਡਿਆਂ ਦਾ ਵੀ ਹੈਗਾ ਆ ਔਰ ਲੰਗਰ ਲੱਗਿਆ ਹੋਇਆ ਇੱਥੇ ਪਕੌੜਿਆਂ ਦਾ, ਚਾਹ ਪਕੌੜਿਆਂ ਦਾ, ਕੱਲ੍ਹ ਵੀ ਸੀਗਾ। ਸੋ ਕੱਲ੍ਹ ਵੀ ਅਸੀਂ ਆਏ ਸੀਗੇ ਤਾਂ ਬਹੁਤ ਵਧੀਆ ਅਰੇਂਜ ਹੋਇਆ ਪਿਆ ਆ ਤੇ ਵਧੀਆ ਚੱਲ ਰਿਹਾ ਹੈ ਸਾਰਾ ਕੁਝ।
ਅੱਛਾ, ਇਹ ਸਾਰਾ ਕੰਮ ਕਾਰ ਜਿਹੜਾ ਪੰਜਾਬ ਵਾਰੀਅਰਸ ਕਲੱਬ ਵੱਲੋਂ ਕਰਵਾਇਆ ਜਾ ਰਿਹਾ?
ਹਾਂਜੀ, ਪੰਜਾਬ ਵਾਰੀਅਰ, I think ਕੁਛ ਨਾਲ ਹੋਰ ਵੀ ਲੋਕੀ ਹੈਲਪ ਕਰਦੇ ਨੇ। ਮੈਨੂੰ ਇਹਦੇ ਬਾਰੇ ਕੁਛ ਜ਼ਿਆਦਾ ਆਈਡੀਆ ਨਹੀਂ ਹੈਗਾ। ਸੋ ਬਟ ਕਰਦੇ ਨੇ, ਰਲ ਮਿਲ ਕੇ ਹੀ ਸਾਰੇ ਕਰਦੇ, ਬਟ ਮੇਨ ਪੰਜਾਬ ਵਾਰੀਅਰ ਕਲੱਬ ਕਰਵਾ ਰਹੇ ਨੇ ਇਹ, ਹਾਂਜੀ।
ਤੇ ਇਹ ਬੱਚਿਆਂ ਦੀਆਂ ਕਿੰਨੀਆਂ ਕੁ ਟੀਮਾਂ ਹੈਗੀਆਂ ਜਿਹੜੀਆਂ ਪਾਰਟੀਸਪੇਟ ਕਰਦੀਆਂ ਜਾਂ ਕਿੰਨੇ ਕੁ ਬੱਚੇ ਹੈਗੇ ਨੇ ਜੋ ਪਾਰਟੀਸਪੇਟ ਕਰਦੇ?
I think ਜਿੱਥੇ ਤੱਕ ਮੈਨੂੰ ਪਤਾ ਆ, U10, ਮਤਲਬ 9 ਸਾਲ ਦੇ ਬੱਚੇ, 10 ਸਾਲ ਦੇ ਔਰ ਛੋਟੇ ਵੀ ਹੈਗੇ ਨੇ, 11 ਸਾਲ ਦੇ ਵੀ ਹੈਗੇ ਨੇ, 12 ਸਾਲ ਦੇ ਵੀ ਹੈਗੇ ਨੇ। ਬਾਕੀ I think adults ਵੀ ਹੈਗੇ ਆ ਵਿੱਚ, ਅਡਲਟਸ ਟੀਮ ਵੀ ਹੁਣ ਇਹਨਾਂ ਨੇ ਪਾਈਆਂ ਹੈਗੀਆਂ ਆ ਤੇ ਉਧਰ ਮੈਚ ਲੱਗਿਆ ਹੋਇਆ ਇਹਨਾਂ ਦਾ। ਸੋ ਅਸੀਂ ਤਾਂ ਇੱਧਰ ਸਾਈਡ ਤੇ U11 ਨਾਲ ਸੀਗੇ, ਹਾਂਜੀ।
That's very nice.
ਹਾਂਜੀ।
ਬਹੁਤ ਵਧੀਆ।
ਹਾਂਜੀ।
ਛੋਟੇ ਬੱਚੇ ਇੰਜੋਏ ਕਰ ਰਹੇ ਨੇ, ਇਹ ਹੋਣਾ ਚਾਹੀਦਾ ਕੰਮ।
ਸੋ ਐਕਚੁਅਲੀ ਇਹ ਹੈਗਾ, ਮੈਨੂੰ ਲੱਗਦਾ ਕਿ ਬੱਚੇ ਅੱਜ ਕੱਲ੍ਹ ਟੀਵੀ, ਗੇਮਸ ਜ਼ਿਆਦਾ ਦੇਖਦੇ ਆ, ਸੋ ਬੈਟਰ ਹੈ ਕਿ ਬੱਚਿਆਂ ਨੂੰ ਇਸ ਚੀਜ਼ਾਂ ਵੱਲ ਲਗਾਇਆ ਜਾਵੇ। ਸੋ ਕਿਉਂਕਿ ਮੈਂ ਖੁਦ, ਮੇਰਾ ਬੇਟਾ ਆ, ਦੋ ਸੈਸ਼ਨ, ਸੈਕਿੰਡ ਸੈਸ਼ਨ ਆ ਉਹਦਾ ਇਸ ਟੀਮ ਦੇ ਨਾਲ। ਸੋ ਗੁੱਡ ਟੀਮ ਚੱਲ ਰਹੀ ਆ, ਵਧੀਆ ਚੱਲ ਰਹੀ ਆ ਔਰ ਬੱਚੇ ਜ਼ਿਆਦਾ ਮਤਲਬ ਮੋਟੀਵੇਟ ਹੋ ਰਹੇ ਆ ਨਾ ਤੇ ਉਹ ਜ਼ਿਆਦਾ ਲਰਨ ਵੀ ਕਰਦੇ ਆ ਤੇ ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਬਹੁਤ ਵਧੀਆ ਹੁੰਦੀ ਆ। ਮੈਨੂੰ ਤਾਂ ਲੱਗਦਾ ਵੀ ਬਹੁਤ ਗੁੱਡ ਆ, ਵੀ ਸਾਰੇ ਪੇਰੈਂਟਸ ਨੂੰ ਇਹ ਕਰਨਾ ਚਾਹੀਦਾ ਆ ਵੀ ਬੱਚਿਆਂ ਨੂੰ ਮੋਟੀਵੇਟ ਕਰਨਾ ਚਾਹੀਦਾ ਕਿ ਗੇਮਸ 'ਚ ਪਾਰਟੀਸਪੇਟ ਕਰਨ।
ਨਹੀਂ, ਤੁਸੀਂ ਬਹੁਤ ਵਧੀਆ ਗੱਲ ਆਖੀ ਹੈ ਵੀ ਬੱਚੇ ਜਿਹੜੀਆਂ ਇਲੈਕਟ੍ਰੋਨਿਕਸ ਡਿਵਾਈਸਸ ਹੈਗੀਆਂ, ਉਹਨਾਂ ਤੇ ਬੈਠੇ ਰਹਿੰਦੇ ਨੇ, ਸਿਹਤ ਵਾਲੇ ਪੱਖ ਤੋਂ ਵੀ ਔਖਾ ਰਹਿੰਦਾ ਉਹਨਾਂ ਨੂੰ। ਔਰ ਨਾਲ ਦੀ ਨਾਲ ਜਿਹੜਾ ਬੱਚਾ ਹੈ ਜੀ, ਉਹਨਾਂ ਦਾ ਇੱਥੇ ਆ ਕੇ ਇੰਟਰੈਕਸ਼ਨ ਦੂਸਰੇ ਬੱਚਿਆਂ ਦੇ ਨਾਲ, ਟੀਮ ਦੇ ਵਿੱਚ ਖੇਡਣਾ, ਸਹਿਯੋਗ ਦੇਣਾ ਇੱਕ ਦੂਜੇ ਨੂੰ, ਬਹੁਤ ਵਧੀਆ ਉਹਦਾ ਕੀ ਕਹਿੰਦੇ ਹੁੰਦੇ ਆ, ਡਿਵੈਲਪਮੈਂਟ ਬੱਚੇ ਦੀ ਬਹੁਤ ਵਧੀਆ ਹੁੰਦੀ ਹੈ।
ਹਾਂਜੀ, ਅਸੀਂ ਵੈਸੇ ਵੀ ਅਸੀਂ ਜਦੋਂ ਆਹ ਹੁਣ ਸਾਡੀਆਂ ਗੇਮਸ ਚੱਲ ਰਹੀਆਂ ਨੇ, ਅਸੀਂ ਉੱਦਾਂ ਵੀ ਕੁਛ ਨਾ ਕੁਛ ਔਰਗਨਾਈਜ਼ ਕਰਦੇ ਰਹਿੰਦੇ ਹਾਂ ਸਾਰੇ ਪੈਰੈਂਟਸ ਰਲ ਕੇ ਅਤੇ ਪਿਕਨਿਕਸ ਕਰਦੇ ਰਹਿੰਦੇ ਕਿ ਬੱਚੇ ਥੋੜ੍ਹੇ ਆਪਸ 'ਚ ਮਿਕਸ ਹੋਣ ਅਤੇ ਪਰ ਬਹੁਤ ਫਰਕ ਪੈਂਦਾ ਹੈ। ਸਾਡੇ ਕੋਚ ਵੀ ਬਹੁਤ ਨਾਈਸ ਨੇ ਅਤੇ ਸਾਰੇ ਬਹੁਤ ਹੈਲਪ ਕਰਦੇ ਆ ਵਿਦ ਪੇਰੈਂਟਸ ਵੀ, ਬੱਚੇ ਵੀ ਬਹੁਤ ਕੰਟਰੀਬਿਊਟ ਕਰਦੇ ਆ ਕਿ ਉਹਨਾਂ ਨੂੰ ਹਰ ਟਾਈਮ ਅਸੀਂ ਇਹ ਦੇਖੀਦਾ ਕਿ ਕਰੇਜ਼ ਹੁੰਦਾ। ਘਰੋਂ ਅਸੀਂ ਨਿਕਲਦੇ ਨਾ, ਸਮ ਟਾਈਮ ਅਸੀਂ ਲੇਟ ਹੁੰਦੇ ਹੁੰਦੇ ਹਾਂ, ਪਰ ਉਹਨਾਂ ਨੂੰ ਹੁੰਦਾ ਕਿ ਜਲਦੀ ਲੈ ਜਾਓ ਸਾਨੂੰ, ਵੀ ਸਾਨੂੰ ਬਹੁਤ ਰਸ਼ ਆ, ਵੀ ਜਲਦੀ ਲੈ ਕੇ ਚਲੋ। ਹਾਂਜੀ।
ਬਹੁਤ ਵਧੀਆ ਜੀ, ਵੈਰੀ ਨਾਈਸ। ਮੈਂ ਦੇਖ ਰਿਹਾ ਸੀਗਾ ਬੱਚਿਆਂ ਨੂੰ ਖੇਡਦਿਆਂ ਨੂੰ, ਬੜੀ ਵਧੀਆ ਪਾਸਿੰਗ ਗੇਮ ਔਰ ਵਧੀਆ ਗੇਮ ਖੇਡ ਰਹੇ ਨੇ। ਔਰ ਤੁਹਾਡੀ ਗੱਲ ਸੱਚੀ ਆ ਭਈ ਕੋਚ ਸਾਹਿਬ ਨੇ ਚੰਗੀ ਟ੍ਰੇਨਿੰਗ ਦਿੱਤੀ ਆ।
ਕੋਚ ਤਾਂ ਮੈਨੂੰ ਲੱਗਦਾ ਕਿ ਵਿਚਾਰੇ ਨਾ ਕਦੀ ਸੰਡੇ ਦੇਖਦੇ ਆ, ਉਹ ਜਦੋਂ ਵੀ ਕਹਿਣਗੇ ਕਿ ਅੱਜ ਪ੍ਰੈਕਟਿਸ ਆ, ਤੁਸੀਂ ਆਉਣਾ ਆ। ਉਹ ਜੋਬ ਵੀ ਕਰਦੇ ਨੇ ਆਪਣੀ, ਪਰ ਉਹ ਪ੍ਰੈਕਟਿਸ 'ਤੇ ਬੱਚਿਆਂ ਨੂੰ ਟਾਈਮ ਜ਼ਰੂਰ ਦਿੰਦੇ ਆ ਅਤੇ ਅਸੀਂ ਵੀ ਸਾਰਿਆਂ ਨੂੰ ਪੇਰੈਂਟਸ ਹੁੰਦਾ ਕਿ ਕੋਚ ਨੇ ਬੁਲਾਇਆ ਤਾਂ ਅਸੀਂ ਜਾਣਾ ਆ ਸਾਰਿਆਂ ਨੇ, that's it.
Thank you ਜੀ, ਬਹੁਤ ਬਹੁਤ ਮਿਹਰਬਾਨੀ, thank you.
Thank you.
ਤੇ ਲਓ ਦੋਸਤੋ, ਅੱਜ ਇੱਥੇ ਪੰਜਾਬ ਵਾਰੀਅਰਸ ਗਰੁੱਪ ਕਲੱਬ ਵੱਲੋਂ ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਉਹਦੇ 'ਚ ਸਾਡੇ ਮਿੱਤਰ ਰਘਵੀਰ ਸਿੰਘ ਹੋਰੀ ਪਹੁੰਚੇ ਹੋਏ ਆ। ਦੇਖੋ ਜਰਾ, ਮੇਲੇ ਦਾ ਆਨੰਦ ਇਦਾਂ ਹੀ ਮਾਣਿਆ ਜਾਂਦਾ। ਜਨਾਬ, ਕੀ ਆਖੋਗੇ?
ਮੈਂ ਤਾਂ ਇਹੀ ਆਖੂੰਗਾ ਜੀ, ਹੱਸਦਿਆਂ ਦੇ ਘਰ ਵਸਦੇ ਤੇ ਮੇਲੇ ਲੱਗਦੇ ਰਹਿਣ ਤੇ ਸਾਡੇ ਵਰਗਿਆਂ ਨੂੰ ਵੀ ਟੀਵੀ ਤੇ ਆਉਣ ਦਾ ਮੌਕਾ ਮਿਲਦਾ ਰਹੇ। ਪਰ ਇੱਕ ਗੱਲ ਆ ਜੀ, ਬਈ ਪੰਜਾਬ ਵਾਰੀਅਰ ਵਾਲਿਆਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਜੀ।
ਹਾਂਜੀ, ਜੀ।
ਜਿਵੇਂ ਮੌਸਮ ਵੀ ਵਧੀਆ, ਕਦੇ ਧੁੱਪ ਨਿਕਲ ਆਉਂਦੀ ਆ, ਕਦੇ ਬੱਦਲਵਾਈ ਹੋ ਜਾਂਦੀ ਆ, ਹਵਾ ਵਗਦੀ ਆ।
ਕਦੇ ਬੱਦਲ, ਹਾਂ ਸਹੀ ਗੱਲ,
ਘਰੋਂ ਬਾਹਰ ਨਿਕਲ ਕੇ ਇਹੋ ਜਿਹੇ ਮੇਲੇ ਦੇਖਣੇ ਚਾਹੀਦੇ ਆ। ਪਹਿਲਾਂ ਤਾਂ 6-7 ਮਹੀਨੇ ਅੰਦਰ ਸਨੋਅ ਨੇ ਵਾੜੀ ਰੱਖੇ, ਹੁਣ ਵਧੀਆ ਵੈਦਰ ਆ, ਨਜ਼ਾਰਾ ਲੈਣਾ ਤੇ ਆਪਾਂ ਤਾਂ ਬਸ ਨਜ਼ਾਰੇ ਲੈਣਾ ਆ, ਨਜ਼ਾਰੇ ਲਈ ਜਾਂਦੇ ਆ।
ਬਾਹਰ ਆਉਣਾ ਚਾਹੀਦਾ। ਨਹੀਂ, ਇੱਕ ਗੱਲ ਹੋਰ ਜਿਹੜੀ ਵਧੀਆ ਲੱਗੀ ਉਹ ਆ ਵੀ ਛੋਟੇ ਬੱਚੇ ਜਿਹੜੇ ਆ ਬਾਹਰ ਆਉਂਦੇ ਆ, ਖੇਡਦੇ ਆ, ਆਪਸ ਵਿੱਚ ਮਿਲਦੇ ਗਿਲਦੇ ਆ, ਉਹ ਉਹਨਾਂ ਦਾ ਨਾ ਜਿਹੜਾ ਇੱਕ ਨੈਟਵਰਕ ਜਿਹਾ ਬਣਦਾ ਬੱਚਿਆਂ ਦਾ, ਉਹ ਬਹੁਤ ਵਧੀਆ ਗਾ।
ਬਹੁਤ ਵਧੀਆ, ਕਿਉਂਕਿ ਉਹਦੇ ਨਾਲ ਇੱਕ ਹੋਰ ਚੀਜ਼ ਹੈ ਜੀ, ਇੱਥੇ ਹੁਣ ਜਿਹੜੇ ਬੱਚੇ ਆਏ ਹੈਗੇ, ਇਹਨਾਂ ਨੇ ਖੇਡਾਂ ਦੇ ਨਾਲ ਤਾਂ ਹੀ ਜੁੜਨਾ ਗਾ।
ਹਾਂ
ਜੇ ਇਹਨਾਂ ਨੂੰ ਖੇਡਣ ਦਾ ਮੌਕਾ ਮਿਲ ਜੇ। ਹੁਣ ਕਬੱਡੀ ਆ, ਉਹ ਵੱਡੇ ਆਪਣੇ ਖੇਡਦੇ ਹੈਗੇ, ਉਹਦੇ ਵਿੱਚ ਜਿਹੜੇ ਹੈਗੇ ਛੋਟੇ ਬੱਚਿਆਂ ਨੂੰ ਤਾਂ ਮੌਕਾ ਹੀ ਨਹੀਂ ਮਿਲਦਾ ਹੈਗਾ। ਹੁਣ ਇਹ ਖੇਡਦੇ ਆ, ਇਹਨਾਂ ਨੂੰ ਦੇਖ ਕੇ ਹੋਰ ਲੱਗਣਗੇ।
ਜੀ ਜੀ, ਹੂੰ
ਠੀਕ ਹੈ, ਇਹੀ ਤਾਂ ਹੈਗਾ ਇਹਨਾਂ ਦਾ ਜਿਹੜਾ ਪੰਜਾਬ ਵਾਰੀਅਰ, ਇਹਨਾਂ ਦਾ ਇਹੀ ਤਾਂ ਵੱਡਾ ਉਪਰਾਲਾ ਹੈਗਾ। ਬਾਕੀ ਬੀਬੀਆਂ ਆਪਦਾ ਮਨੋਰੰਜਨ ਕਰਦੀਆਂ, ਬੱਚੇ ਆਪਦਾ ਮਨੋਰੰਜਨ ਕਰਦੇ ਆ, ਮੇਰੇ ਵਰਗੇ ਆਪਦਾ ਮਨੋਰੰਜਨ ਕਰੀ ਜਾਂਦੇ ਆ।
ਆਪਣਾ ਮਨੋਰੰਜਨ। ਲਓ ਫਿਰ ਕੋਈ ਸੁਣਾਓ।
ਤੇ ਤੁਹਾਡਾ ਬਹੁਤ ਧੰਨਵਾਦ ਹੈ।
ਨਹੀਂ ਨਹੀਂ, ਧੰਨਵਾਦ। ਤੁਸੀਂ ਸੁਣਾਓ ਫਿਰ ਕੋਈ ਅੱਜ ਦੋ ਸਤਰਾਂ ਸੁਣਾਓ।
ਸਤਰਾਂ ਸੁਣਨੀ ਕੋਈ ਜੁਗਤ ਸੁਣਨੀ ਹੈ?
ਜੋ ਮਰਜ਼ੀ, ਜੋ ਮਰਜ਼ੀ ਸੁਣਾਓ।
ਹਾਂਜੀ, ਆਹ ਗੱਲ ਐ ਆ ਜੀ ਬਈ ਇੱਕ ਵਾਰੀ ਮੇਰੇ ਵਰਗਾ ਕੋਈ ਮੇਲੇ ਤੇ ਚਲਿਆ ਗਿਆ।
ਅੱਛਾ।
ਤੇ ਮੇਲੇ ਤੇ ਜਾ ਕੇ ਉੱਥੇ ਉਹਨੇ ਦੇਖਿਆ ਵੀ ਰੰਗ ਬਰੰਗੇ ਝੂਲੇ ਲੱਗੇ ਆ, ਅੱਡੋ ਅੱਡੀ ਛਾਂ ਲੱਗੀਆਂ ਹੋਈਆਂ ਹਨ।
ਹਾਂ ਹਾਂ
ਤੇ ਉੱਥੇ ਜਾ ਕੇ ਉਹਨੂੰ ਸਿਆਣ ਲਿਆ, ਕਹਿੰਦੇ ਵੀ ਤੂੰ ਤਾਇਆ ਜੁਗਤੀ ਆ?
ਹਾਂ
ਉਹ ਕਹਿੰਦੇ ਹਾਂ, ਮੈਂ ਤਾਇਆ ਜੁਗਤੀ ਹੋਈ ਆ। ਕਹਿੰਦੇ ਤੂੰ ਕਿਵੇਂ ਸਿਆਣ ਲਿਆ? ਕਹਿੰਦਾ ਵੀ ਮੈਂ ਤੇਰੀ ਫੋਟੋ ਦੇਖੀ ਆ, ਟੀਵੀ ਤੇ ਆਇਆ ਸੀਗਾ। ਕਹਿੰਦੇ ਠੀਕ ਆ। ਕਹਿੰਦੇ ਕੋਈ ਜੁਗਤ ਸੁਣਾ ਦੇ। ਉਹ ਕਹਿੰਦਾ ਗੱਲ ਐ ਆ ਵੀ ਭਾਈ, ਉਹ ਨਾਲ ਉਹਦੇ ਕੁੜੀ ਸੀ, ਕਹਿੰਦਾ ਇਹੋ ਜਿਹੀ ਕੁੜੀ ਕੋਈ ਵਿਆਹ ਹੋ ਗਿਆ। ਉਹ ਜਦੋਂ ਸਹੁਰੀਂ ਗਈ, ਉੱਥੇ ਉਹਨੂੰ ਉਹਦੀ ਸੱਸ ਨੇ ਪੁੱਛਿਆ ਵੀ ਨਾ ਤਾਂ ਤੈਨੂੰ ਰੋਟੀ ਬਣਾਉਣੀ ਆਉਂਦੀ ਆ, ਨਾ ਤੈਨੂੰ ਦਾਲ ਬਣਾਉਣੀ ਆਉਂਦੀ ਆ, ਨਾ ਤੈਨੂੰ ਸਬਜ਼ੀ ਬਣਾਉਣੀ ਆਉਂਦੀ ਆ, ਤੈਨੂੰ ਤਾਂ ਚਾਹ ਨਹੀਂ ਬਣਾਉਣੀ ਆਉਂਦੀ, ਵੀ ਸਾਨੂੰ ਪਹਿਲਾਂ ਦੱਸਦੀ, ਅਸੀਂ ਨਾ ਸਾਕ ਲੈਂਦੇ, ਕੋਈ ਹੋਰ ਲੈ ਲੈਂਦੇ। ਉਹ ਪਤਾ ਕੀ ਕਹਿੰਦੀ? ਸਰਪ੍ਰਾਈਜ਼।
ਸਰਪ੍ਰਾਈਜ਼ ਆ ਗਿਆ।
ਉੱਥੋਂ ਭਾਈ ਅਸੀਂ ਮੇਲੇ ਤੋਂ ਫਿਰ ਬਾਹਰ ਆ ਗਏ ਤੇ ਆਪਦਾ ਇੰਜੋਏ ਕਰੀ ਜਾਂਦੇ ਆ।
ਨਹੀਂ, ਵੈਰੀ ਨਾਈਸ।
Thank you ਜੀ।
ਬਹੁਤ ਵਧੀਆ, thank you. ਲਓ, ਇਸ ਵੇਲੇ ਨਾ ਮੈਂ ਪੰਜਾਬ ਵਾਰੀਅਰ ਕਲੱਬ ਦੇ ਜਿਹੜੇ ਹੈ ਨੇ ਕਾਰਕੁਨ, ਉਹਨਾਂ ਦੇ ਨਾਲ ਖੜ੍ਹਾ ਹਾਂ ਤੇ ਉਹ ਆਪਣੀ ਆਪਣੀ, ਜਿੱਦਾਂ ਕਹਿੰਦੇ ਹੁੰਦੇ, ਪਛਾਣ ਕਰਾ ਕੇ ਉਹਨਾਂ ਤੋਂ ਆਪਾਂ ਇਸ ਕਲੱਬ ਦਾ ਥੋੜ੍ਹਾ ਜਿਹਾ ਇਤਿਹਾਸ ਪੁੱਛਦੇ ਹਾਂ। ਜਨਾਬ।
ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਪਣਾ ਸ਼ੁਭ ਨਾਮ ਦੱਸਿਓ।
ਜੀ, ਮੇਰਾ ਨਾਮ ਹੈਗਾ ਦਵਿੰਦਰ ਸਿੰਘ ਰੂਪਰਾਏ।
ਤੇ ਇਹ ਪੰਜਾਬ ਵਾਰੀਅਰ ਕਲੱਬ ਦੇ ਨਾਲ ਕਦੋਂ ਦੇ ਜੁੜੇ ਤੁਸੀਂ?
ਜੀ, ਸ਼ੁਰੂ ਤੋਂ ਤਕਰੀਬਨ 20 ਸਾਲ ਤੋਂ ਉੱਪਰ ਹੋ ਗਏ।
ਵਾਹ।
ਤੇ ਅਸੀਂ ਕਲੱਬ ਇਹ ਐਦਾ ਸ਼ੁਰੂ ਕੀਤਾ ਸੀ ਸਿਰਫ ਐਦਾਂ ਹੀ ਫਰੈਂਡਲੀ ਤੌਰ ਤੇ ਖੇਲਣ ਤੋਂ।
ਠੀਕ ਆ।
ਤੇ ਉੱਥੋਂ ਵੱਧਦਾ ਵੱਧਦਾ ਅੱਗੇ ਤੁਹਾਡੇ ਸਾਹਮਣੇ ਹੀ ਆ।
ਹਾਂ, ਨਹੀਂ, ਨਹੀਂ, that's very good. ਹਾਂਜੀ।
ਮੇਰਾ ਨਾਮ ਭਿੰਦਰ ਸਿੰਘ ਆ ਜੀ।
ਹਾਂਜੀ।
ਅਸੀਂ ਸਟਾਰਟਿੰਗ ਤੋਂ ਨਾਲ ਹੀ ਆ ਤੁਰਿਆ ਤੇ ਬਸ ਚੱਲੀ ਜਾਂਦਾ ਜੀ।
ਜਸਪਾਲ ਸਿੰਘ ਬਾਠ ਹੈ ਜੀ। ਇਕੱਠੇ ਹੀ ਆ ਜੀ ਉਦੋਂ ਦੇ, ਜਦੋਂ ਦਾ ਸਟਾਰਟ ਕੀਤਾ ਹੋਇਆ ਕਲੱਬ।
ਅੱਛਾ ਜੀ, ਤੁਸੀਂ ਕਿਹੜੀ ਸੋਚ ਜਿਹੜੀ ਆ ਮਨ 'ਚ ਰੱਖ ਕੇ ਇਹ ਜਦੋਂ ਕਲੱਬ ਸ਼ੁਰੂ ਕੀਤੀ ਆ ਵੀ ਖੇਡਾਂ ਵਾਲੀ ਵੀ ਕੀਤੀ ਜਾਵੇ?
ਪਹਿਲਾਂ ਤਾਂ ਜਿੱਦਾਂ ਅਸੀਂ ਆਪ ਖੇਡਣ ਲੱਗੇ ਸੀਗੇ, ਜਿੱਦਾਂ ਸਾਰੇ ਪਹਿਲਾਂ ਲੀਗ 'ਚ ਸਟਾਰਟਿੰਗ ਕੀਤੀ, ਜਿੱਦਾਂ ਪਾਲ ਸੀਗੇ, ਆਪਣਾ ਬੋਪਾਰਾਏ ਸਾਹਿਬ, ਤੇ ਉਸ ਤੋਂ ਬਾਅਦ ਹੀ ਹੌਲੀ ਹੌਲੀ ਜਿੱਦਾਂ ਚੱਲੀ ਗਿਆ, ਸਾਡੀਆਂ ਦੋ ਟੀਮਾਂ ਹੋ ਗਈਆਂ। ਫਿਰ ਅਸੀਂ ਨਾਲ ਕਿੱਡਾਂ ਦਾ, ਨਿਆਣਿਆਂ ਦਾ ਸਟਾਰਟ ਕਰ ਲਿਆ। ਹੁਣ ਸਾਡੇ ਕੋਲ ਐਮਸਾ 'ਚ ਟੀਮਾਂ ਆ 9-10, ਤੇ ਬਾਕੀ ਆਪਾਂ ਕੈਂਪ ਹਰੇਕ ਸਾਲ ਲਾਈਦਾ, 400-500 ਨਿਆਣਾ ਸਾਡੇ ਉਹਦੇ ਵਿੱਚ ਆ ਜਾਂਦਾ।
Very good.
ਤੇ ਬਾਕੀ ਤੁਸੀਂ ਦੇਖ ਹੀ ਰਹੇ ਕਿੰਨੇ ਨਿਆਣੇ ਇੱਥੇ ਇਸ ਵੇਲੇ ਹੈਗੇ ਆ।
ਨਹੀਂ, ਮੈਂ ਬੱਚਿਆਂ ਦਾ ਦੇਖ ਰਿਹਾ ਸੀਗਾ ਖੇਡਦਿਆਂ ਨੂੰ, ਬਹੁਤ ਹੀ ਵਧੀਆ, ਮਤਲਬ ਉਹਨਾਂ ਦਾ ਖੇਲਣ ਦਾ ਢੰਗ ਤਰੀਕਾ, ਜਿੱਦਾਂ ਬਾਲ ਨੂੰ ਪਾਸ ਆਨ ਕਰਦੇ ਆ ਜਾਂ ਕਿੱਕ ਕਰਦੇ ਆ, ਵਧੀਆ ਲੱਗਾ ਵੀ ਹਾਂ ਵੀ ਬੱਚਿਆਂ ਨੇ ਕੁਝ ਸਿੱਖਿਆ ਆ। ਤੇ ਇਹ ਤੁਸੀਂ ਕੈਂਪ ਲਾਉਂਦੇ ਆ ਮਹੀਨੇ ਦਾ ਜਾਂ ਕਿੱਦਾਂ ਕਰਦੇ ਆ, ਸਾਲ ਭਰ ਜਿੱਦਾਂ ਚੱਲਦਾ ਕੰਮ?
ਜਿੱਦਾਂ ਐਮਸਾ ਦੀਆਂ ਉਹ ਸਾਲ ਭਰ ਹੀ ਚੱਲਦੀਆਂ ਜੀ, ਇਨਡੋਰ ਵੀ ਤੇ ਆਊਟਡੋਰ ਵੀ। ਉਹਨਾਂ ਦੇ ਕੋਚ ਰੱਖੇ ਹੋਏ ਅਸੀਂ। ਅੱਛਾ। ਜਾਂ ਆਪਣੇ ਵਾਲੇ, ਆਪਣੇ ਵੀ ਹੈਗੇ ਆ, ਜਿੱਦਾਂ ਗੋਰੇ ਵੀ ਆ ਵਿੱਚ, ਕਾਲੇ ਵੀ ਆ। ਤੇ ਆਪ ਵੀ ਜਿੰਨਾ ਕੁ ਅਸੀਂ ਵਿਹਲੇ ਹੁੰਦੇ ਆ, ਟਰਾਈ ਕਰਦੇ ਆ ਵੀ ਵੱਧ ਤੋਂ ਵੱਧ ਤੇ ਹੋ ਸਕੀਏ।
ਠੀਕ ਆ।
ਜਾਂ ਤੇ ਸਾਡੇ ਕੋਲ ਵੱਡੀਆਂ ਟੀਮਾਂ ਆ ਜਿੱਦਾਂ, ਤੇ ਉਹ ਸਾਰੇ ਮੁੰਡੇ 16 ਤੋਂ ਲੱਗ ਕੇ ਆਪਣੇ 20-25 ਸਾਲ ਤੱਕ ਆ, ਉਹ ਵੀ ਵਿੱਚ ਹੈਲਪ ਕਰਦੇ ਆ, ਵਲੰਟੀਅਰ ਕਰਨ ਆਉਂਦੇ ਆ, ਕੋਚ ਕਰਨ ਆਉਂਦੇ ਆ। ਉਸ ਕਰਕੇ ਫਿਰ ਚੱਲੀ ਜਾਂਦਾ ਜੀ।
ਤੇ ਪੇਰੈਂਟਸ ਦਾ ਕਿੱਦਾਂ ਹੁੰਗਾਰਾ ਹੈਗਾ ਬੱਚਿਆਂ ਲਈ, ਛੋਟਿਆਂ ਲਈ?
ਹਾਂਜੀ, ਇਹ 'ਚ ਦੇਖੋ ਜੀ, ਵਿਦਆਊਟ ਪੇਰੈਂਟਸ ਦੀ ਇਨਵੋਲਵਮੈਂਟ ਨਾਲ ਇਹ ਕੰਮ ਅੱਗੇ ਵਧ ਨਹੀਂ ਸਕਦਾ, ਕਿਉਂਕਿ ਪੇਰੈਂਟਸ ਹੀ ਆ ਜੋ ਬੱਚੇ ਨੂੰ ਇਨਕਰੇਜ ਕਰਦੇ ਆ, ਆਪਣਾ ਟਾਈਮ ਕੱਢ ਕੇ ਬੱਚਿਆਂ ਨੂੰ ਲਿਆਉਂਦੇ ਆ। ਸੋ ਉਹਨਾਂ ਦਾ ਬਹੁਤ ਵੱਡਾ ਹੱਥ ਹੈ, ਜਿਵੇਂ ਪ੍ਰੈਕਟਿਸਾਂ ਤੇ ਲਿਆਉਣਾ, ਦੇਖੋ ਕਿ ਵਿੰਟਰ ਹੋਵੇ, ਸਮਰ ਹੋਵੇ, ਮੀਂਹ ਪੈਂਦਾ ਹੋਵੇ, ਹਫ਼ਤੇ ਦੀਆਂ ਦੋ ਤਿੰਨ ਪ੍ਰੈਕਟਿਸਾਂ ਉੱਥੇ ਲਿਆਉਣਾ, ਗੇਮਾਂ ਤੇ ਲਿਆਉਣਾ। ਸੋ ਪੇਰੈਂਟਸ ਦੀ ਬਹੁਤ ਵੱਡੀ ਇਨਵੋਲਵਮੈਂਟ ਤੇ ਉਹਨਾਂ ਦੀ ਹੈਲਪ ਬਿਨਾਂ ਇਹ ਪੋਸੀਬਲ ਨਹੀਂ ਹੈਗਾ।
ਇਹ ਗੱਲ ਬਿਲਕੁਲ ਸਹੀ ਹੈ। ਮੈਂ ਕਈ ਵਾਰੀ ਨਾ, ਚਲੋ ਆਪਾਂ ਸੌਕਰ ਮੈਚ ਦੇਖਦੇ ਹਾਂ, ਛੋਟੇ ਹੁੰਦੇ ਆਪਾਂ ਨੂੰ ਸੀਗੀਆਂ ਇਹ ਖੇਲਣ ਵਾਲੀਆਂ ਗੱਲਾਂ, ਹੁਣ ਦੇਖਣ ਵਾਲਿਆਂ 'ਚ ਆ ਗਏ। ਤੇ ਉੱਥੇ ਕਈ ਵਾਰੀ ਨਾ ਜਦੋਂ ਦੁਨੀਆ ਭਰ ਦੇ ਵਿੱਚ ਦੇਖਦੇ ਹਾਂ ਬੱਚੇ ਮਿਡਲ ਈਸਟ ਤੋਂ, ਅਫਰੀਕਾ ਤੋਂ, ਇੰਗਲੈਂਡ 'ਚ ਵੀ ਜਿਹੜੇ ਆ ਹੋਰ ਹੋਰ ਭਾਈਚਾਰੇ, ਪਰ ਉਹਦੇ 'ਚ ਆਪਣੇ ਪੰਜਾਬੀ ਭਾਈਚਾਰਾ ਬਿਲਕੁਲ ਗਾਇਬ ਲੱਗਦਾ।
ਹਾਂਜੀ, ਇਹ ਤਾਂ ਗੱਲ ਹੈਗੀ ਆ, ਪਰ ਹੁਣ ਹੌਲੀ ਹੌਲੀ ਮੈਨੂੰ ਲੱਗਦਾ ਕਿ ਗਾਂਹ ਆਉਣਗੇ। ਜਿਸ ਹਿਸਾਬ ਨਾਲ ਹੁਣ ਚੱਲਿਆ ਇਹ ਕੰਮ, ਇੱਕ ਥੋੜ੍ਹਾ ਜਿਹਾ ਆਪਣੇ ਘਰੋਂ ਕੱਢਦੇ ਘੱਟ ਆ, ਇਹ ਵੀ ਪ੍ਰੋਬਲਮ ਹੈਗੀ ਆ। ਜਿੱਦਾਂ ਹੁਣ ਆਪਣੇ ਆਹ ਹੋਰ ਹੋਰ ਕਮਿਊਨਿਟੀਆਂ ਦੇ ਹੋ ਗਏ, ਉਹ ਘਰ ਘੱਟ ਨਿਕਲਦੇ ਆ, ਬਾਹਰ ਗਰਾਊਂਡਾਂ 'ਚ ਜ਼ਿਆਦਾ ਰਹਿੰਦੇ ਆ। ਇਹ ਨਹੀਂ ਪਤਾ ਵੀ ਉਹਨਾਂ ਕੋਲ ਕੰਪਿਊਟਰ ਘੱਟ ਆ, ਗੇਮਾਂ ਘੱਟ ਆ, ਤੇ ਆਪਣੇ ਕੋਲ ਥੋੜ੍ਹੀ ਮਨੀ ਵੀ ਜ਼ਿਆਦਾ ਆ, ਇਸ ਕਰਕੇ ਫਿਰ ਥੋੜ੍ਹੇ ਲਾਡ 'ਚ ਵੀ ਰੱਖਦੇ ਆ।
ਨਹੀਂ, ਹੁਣ ਆਪਾਂ ਪਿੰਡਾਂ 'ਚ ਉੱਥੇ ਕੀ ਕਹਿੰਦੇ ਹੁੰਦੇ ਆ ਸਾਰੇ, ਉਹ ਇੱਕ ਪਾਟਾ ਫੁੱਟਬਾਲ ਹੁੰਦਾ ਸੀ, ਕਈ ਵਾਰੀ ਉਹੀ ਲੈ ਕੇ ਭੱਜੇ ਫਿਰਦੇ ਸੀ।
ਉਸ ਉਮਰ 'ਚ ਤਾਂ ਦੇਖ ਲਓ ਜੀ, ਘਰ ਲੋਕੀ ਖਿੱਚ ਕੇ ਲਿਆਉਂਦੇ ਹੁੰਦੇ ਘਰ ਦੇ, ਹੁਣ ਘਰਦਿਆਂ ਨੂੰ ਕੱਢਣਾ ਪੈਂਦਾ ਆ। ਬਾਕੀ ਪਾਲ ਹੋਣੀ ਸਾਡੇ ਪਹਿਲਾਂ ਤੋਂ ਹੈਗੇ ਆ, ਨਾਲ ਜੁੜੇ ਹੋ ਆ, ਨਾਲੇ ਸਪਾਂਸਰ ਵੀ ਸਾਰੇ ਸਾਡੇ ਆ, ਇਹਨਾਂ ਕਰਕੇ ਚੱਲੀ ਜਾਂਦਾ ਜੀ ਕੰਮ ਹੁਣ।
ਅੱਛਾ, ਮੈਂ ਹੁਣ ਐਸੇ ਗੱਲ 'ਤੇ ਆਉਣਾ ਸੀਗਾ ਵੀ ਇਹ ਜਿਹੜਾ ਖਰਚਾ ਵਰਚਾ ਆ, ਇਹ ਕਿਸ ਤਰ੍ਹਾਂ ਤੁਸੀਂ ਇਹਨੂੰ ਪੂਰਾ ਕਰਦੇ ਆ?
ਦੇਖੋ ਜੀ, ਅੱਧੇ ਦਾ ਜਿੱਦਾਂ ਇਹ ਹੁਣ ਪਾਲ ਸਾਡੇ ਨਾਲ ਇਹ ਖੜ੍ਹੇ ਆ, ਇਹ ਸਾਡੇ ਨਾਲ ਖੇਡਦੇ ਵੀ ਰਹੇ ਆ, ਹੁਣ ਉਹ ਸਪਾਂਸਰ ਵੀ ਇਹੀ ਕਰਦੇ ਆ। ਹੋਰ ਵੀ ਜਿੱਦਾਂ ਬਹੁਤ ਜ਼ਿਆਦਾ ਹੈਗੇ ਆ ਸਪਾਂਸਰ, ਬਹੁਤ ਜ਼ਿਆਦਾ ਆ, ਕਹਿਣ ਦੀ ਵੀ ਨਹੀਂ ਕਦੇ ਲੋੜ ਪਈ। ਅਸੀਂ ਆਹ ਟੂਰਨਾਮੈਂਟ ਕਰਾਈਦਾ, ਆਪਣੇ ਆਪ ਹੀ ਇੱਥੇ ਆ ਜਾਂਦੇ ਆ ਵੀ ਆਹ ਚੈੱਕਾਂ ਚੱਕ ਲਓ, ਦੇਖ ਲਓ ਜੀ, ਚੈੱਕਾਂ ਇੱਥੇ ਆ ਕੇ ਫੜਾਈ ਜਾਂਦੇ ਆ, ਕਦੇ ਮੰਗਣ ਨਹੀਂ ਗਏ ਜੀ।
ਬਹੁਤ ਹੀ ਵਧੀਆ, ਬਹੁਤ ਵਧੀਆ ਜਨਾਬ, ਬਹੁਤ ਬਹੁਤ ਮੁਬਾਰਕਾਂ। ਅੱਛਾ, ਨਾਲ ਦੀ ਨਾਲ ਤੀਆਂ ਦਾ ਕੀ ਕਹਿੰਦੇ ਹੁੰਦੇ ਆ, ਪ੍ਰੋਗਰਾਮ ਵੀ ਹੁੰਦਾ
ਹਾਂਜੀ, ਤੀਆਂ ਦਾ ਪਿੱਛੇ ਚੱਲਦਾ ਜੀ, ਉਹ ਬੀਬੀਆਂ ਨੇ ਜਿੱਦਾਂ ਹੁਣ ਆਪ ਹੀ ਚਲਾ ਲਿਆ, ਜਿੱਦਾਂ ਸ਼ੁਰੂ ਅਸੀਂ ਕੀਤਾ ਸੀ ਮਾੜਾ ਜਿਹਾ ਹਲਕਾ ਜਿਹਾ, ਹੁਣ ਵੱਧਦਾ ਵੱਧਦਾ ਹੁਣ ਦੇਖ ਲਓ ਜੀ ਕਿੱਥੇ ਤੱਕ ਚੱਲ ਗਿਆ।
ਜੀ? ਠੀਕ।
ਹਾਂਜੀ,
ਨਹੀਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜਨਾਬ ਇਸ ਗੱਲ ਲਈ, ਇਸ ਕਾਮਯਾਬੀ ਲਈ, ਔਰ ਅਸੀਂ ਇਹੀ ਦੁਆ ਕਰਦੇ ਹਾਂ ਵੀ ਅਗਾਂਹ ਨੂੰ ਹੋਰ ਵੀ ਇਹ ਵਧੇ ਫੁੱਲੇ ਮੇਲਾ ਜਿਹੜਾ, ਔਰ ਬੱਚਿਆਂ ਦੀ ਇਨਵੋਲਵਮੈਂਟ ਇਹਨੂੰ ਜਿੰਨਾ ਵੀ ਵਧਾਇਆ ਜਾ ਸਕੇ, ਖੇਡਾਂ ਵਾਲੇ ਪਾਸੇ ਨੂੰ ਉਹਨਾਂ ਦੀ ਰੁਚੀ ਲਾਈ ਜਾ ਸਕੇ, ਉਨੀ ਹੀ ਬਿਹਤਰ ਆ। ਬਹੁਤ ਬਹੁਤ ਧੰਨਵਾਦ ਤੁਹਾਡਾ।
Okay, thank you ਜੀ ਸਾਡੇ ਆਉਣ ਦਾ ਵੀ।
Thank you, thank you ਜੀ, thank you.
Punjab ਵਾਰੀਅਰ ਵਾਲੇ ਇਹ ਕਰਾਉਂਦੇ ਨੇ ਜੀ, 2 ਦਿਨ ਲੇਡੀਜ਼ ਨੂੰ ਵੀ ਦਿੰਦੇ ਆ ਮੌਕਾ। ਤੇ ਇੱਥੇ ਜੀ ਕੱਲ੍ਹ ਵੀ ਲੱਗੀਆਂ ਨੇ ਤੀਆਂ ਤੇ ਅੱਜ ਵੀ ਤੀਆਂ ਇੰਨੀਆਂ ਜ਼ਿਆਦਾ ਕੱਲ੍ਹ ਭਰੀਆਂ ਤੇ ਇੰਨੀਆਂ ਜ਼ਿਆਦਾ ਅੱਜ ਭਰੀਆਂ ਹੋਈਆਂ ਨੇ। ਕੱਲ੍ਹ ਬੋਲੀ ਪਾਉਣ ਦਾ ਇੱਕ ਦੂਜੇ ਨੂੰ ਟਾਈਮ ਨਹੀਂ ਮਿਲਿਆ। ਨਾਲੇ ਲੋਕ ਗੀਤ ਗਾਏ, ਪਵਨਦੀਪ ਵੀ ਸੱਦੀ ਸੀਗੀ ਕੱਲ੍ਹ, ਉਹਨੇ ਵੀ ਲੋਕ ਗੀਤ ਗਾਏ। ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਸੀ, ਇੰਨਾ ਜ਼ਿਆਦਾ ਭਰਿਆ ਹੋਇਆ ਮੈਂ ਕਦੇ ਦੇਖਿਆ ਨਹੀਂ ਮੇਲਾ ਕੈਨੇਡਾ 'ਚ। ਅੱਜ ਦੌੜਾਂ ਲੱਗਣੀਆਂ ਨੇ, ਨਾਲੇ ਚੇਅਰ ਰੇਸ ਹੋਣੀ ਆ, ਨਾਲੇ ਆਪਣੇ ਹੋਰ ਕੀ ਹੋਣਾ ਹੈ, ਨਿੰਬੂ ਰੇਸ, ਇਹੋ ਜਿਹਾ ਲੇਡੀਜ਼ ਦਾ ਵੀ ਆ। ਲੇਡੀਜ਼ ਦੀਆਂ ਦੌੜਾਂ 50 ਸਾਲ ਤੋਂ 65 ਸਾਲ ਤੱਕ ਆ, 70 ਸਾਲ ਤੋਂ ਗਾਂਹ ਤੱਕ ਜਿੰਨੀਆਂ ਮਰਜ਼ੀ ਹੋਣ। ਲੇਡੀਜ਼ ਨੂੰ ਬਹੁਤ ਸੋਹਣਾ ਇਹ ਮੌਕਾ ਦਿੰਦੇ ਆ। ਖਾਣ ਪੀਣ ਦਾ ਖੁੱਲ੍ਹਾ ਪ੍ਰਬੰਧ ਹੁੰਦਾ, ਸ਼ਾਮ ਤੱਕ ਰੱਜ ਰੱਜ ਸਾਰੇ ਨਿਕਲਦੇ ਨੇ। ਹਰ ਵੇ ਬਾਬਲਾ ਹਰ ਵੇ, ਵੇ ਮੇਰੇ ਮਾਝੇ ਸਾਕ ਨਾ ਕਰ ਵੇ, ਮਾਝੇ ਦੇ ਜੱਟ ਬੁਰੇ ਸੁਣੀਂਦੇ, ਊਂਠਾਂ ਨੂੰ ਪਾਉਂਦੇ ਖਲ ਵੇ, ਵੇ ਖਲ ਤਾਂ ਸਾਥੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ, ਵੇ ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉਡੇ ਡੋਰੀਆ। ਲਓ।
ਪੰਜਾਂ ਪਿੰਡਾਂ ਦੀਆਂ ਕੁੜੀਆਂ ਆਈਆਂ ਪਾ ਕੇ ਛਾਪਾਂ ਛੱਲੇ ਵੀ, ਇੱਕ ਕੁੜੀ ਦੀ ਝਾਂਜਰ ਛਣਕੀ, ਇੱਕ ਕੁੜੀ ਦੀ ਝਾਂਜਰ ਛਣਕੀ, ਹੋ ਗਈ ਬੱਲੇ ਬੱਲੇ। ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ, ਗਿੱਧਾ ਕੁੜੀਆਂ ਦਾ ਪੈਂਦਾ ਬੋਹੜ ਦੇ ਥੱਲੇ।
ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਆ ਗੁੱਡੀ ਪਾਊ ਹੁਣ ਬੋਲੀ।
ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਪਿੰਡਾਂ ਵਿੱਚੋਂ ਪਿੰਡ ਸੁਣੀਦਾ, ਉੱਥੋਂ ਦੀਆਂ ਦੋ ਕੁੜੀਆਂ ਸੁਣੀਦੀਆਂ, ਇੱਕ ਪਤਲੀ ਇੱਕ ਭਾਰੀ। ਪਤਲੀ ਦਾ ਤਾਂ ਵਿਆਹ ਹੋ ਗਿਆ, ਬੱਲੇ ਬੱਲੇ, ਪਤਲੀ ਦਾ ਤਾਂ ਵਿਆਹ ਹੋ ਗਿਆ, ਭਾਰੀ ਰਹਿ ਗਈ ਕੁਆਰੀ, ਆਪੇ ਲੈ ਜਾਣਗੇ ਜਿਨ੍ਹਾਂ ਨੂੰ ਲੱਗੂ ਪਿਆਰੀ, ਆਪੇ ਲੈ ਜਾਣਗੇ ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ
ਜਿਹਨੂੰ ਲੱਗੀ ਪਿਆਰੀ, ਆਪੇ ਲੈ ਜਾਣਗੇ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ।
ਵਿਹੜੇ ਦੇ ਵਿੱਚ ਫਿਰਦੀ ਰਕਾਨੇ, ਰੱਬ ਯਾਦ ਨਾ ਤੇਰੇ, ਨੀ ਬਿਨਾਂ ਪੌੜੀਓਂ ਚੜ੍ਹਦੀ ਕੋਠੇ, ਪਾ ਕੇ ਹੱਥ ਬਨੇਰੇ, ਕਰ ਦੂੰ ਗਜ ਵਰਗੀ ਜੇ ਵੱਸ ਪੈਗੀ ਮੇਰੇ, ਕਰ ਦੂੰ ਗਜ ਵਰਗੀ ਜੇ ਵੱਸ ਪੈਗੀ ਰੇ, ਕਰ ਦੂੰ ਗਜ ਵਰਗੀ ਜੇ ਵੱਸ ਪੈਗੀ ਮੇਰੇ। ਸਾਉਣ ਮਹੀਨੇ ਮੀਂਹ ਨੀ ਪੈਂਦਾ, ਸਾਉਣ ਮਹੀਨੇ ਮੀਂਹ ਨੀ ਪੈਂਦਾ, ਸੁੱਕੀਆਂ ਬੌਲ ਜ਼ਮੀਨਾਂ, ਤੂੜੀ ਖਾਂਦੇ ਢੱਗੇ ਆ ਗਏ ਗੱਭਰੂ ਗਿੱਝ ਗਏ ਫੀਮਾਂ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ। ਇੱਕ ਘਿਓ ਦੀ ਕੁੱਪੀ, ਇੱਕ ਤੇਲ ਦੀ ਕੁੱਪੀ, 10 10।
ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈ। ਮੈਂ 2 ਦਿਨ ਤੋਂ ਆ ਰਹੀ ਹਾਂ, ਮੈਨੂੰ ਬਹੁਤ ਵਧੀਆ ਹੈ। ਮਤਲਬ ਪੰਜਾਬ ਨੂੰ ਅਸੀਂ ਇੱਥੇ ਆਣ ਕੇ ਬਿਲਕੁਲ ਵੀ ਮਿਸ ਕਰਦੇ ਹਾਂ, ਪਰ ਇਹ ਸਾਰਾ ਮਾਹੌਲ ਦੇਖ ਕੇ ਬੜਾ ਅੱਛਾ ਲੱਗਦਾ ਹੈ ਕਿ ਆਪਣਾ ਹੀ ਪੰਜਾਬ ਹੈ। ਔਰ ਜਿਨ੍ਹਾਂ ਨੇ ਇਹਨਾਂ ਨੇ ਪ੍ਰੋਗਰਾਮ ਕਰਵਾਇਆ, ਬਹੁਤ ਅੱਛਾ ਕਰਵਾਇਆ ਹੈ। ਥੈਂਕਫੁਲ ਉਹਨਾਂ ਦਾ ਕਿ ਜਿਹੜਾ ਸਾਡੇ ਵਿਰਸੇ ਨਾਲ ਇਹਨਾਂ ਨੇ ਜੋੜ ਕੇ ਰੱਖਿਆ ਸਾਨੂੰ, ਇਹਨਾਂ ਨੇ ਆਪਣਾ ਸਾਰਾ ਕੁਝ ਰੱਖਿਆ ਹੈ। ਤੇ ਤੀਆਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਹੈ, ਬਹੁਤ ਸੋਹਣਾ ਪ੍ਰੋਗਰਾਮ ਹੈ ਖਾਣ ਪੀਣ ਦਾ, ਕਿਸੇ ਗੱਲ ਦੀ, ਔਰ ਵੈਦਰ ਬਹੁਤ ਅੱਛਾ ਹੈ ਹੁਣ, ਸਭ ਤੋਂ ਵਧੀਆ ਇਹ ਗੱਲ ਹੈ। ਥੈਂਕਫੁਲ ਇਹਨਾਂ ਸਾਰਿਆਂ ਦਾ ਜੀ। Thank you, thank you so much.
ਹਾਂਜੀ, ਅੱਜ Punjab Warriors Association soccer association ਆ, ਉਹ ਕਿਡਸ ਵਾਸਤੇ ਤੇ ਸਾਰੀ ਪੰਜਾਬੀ ਕਮਿਊਨਿਟੀ ਵਾਸਤੇ ਅੱਜ ਸਾਰਿਆਂ ਨੂੰ ਇਕੱਠਾ ਕੀਤਾ ਆ ਤੇ ਸਾਰਿਆਂ ਦੇ ਲਈ ਉਹਨਾਂ ਨੇ ਇਨਵੋਲਵ ਕਰਨ ਵਾਸਤੇ, ਸਾਰਿਆਂ ਦੇ ਵਾਸਤੇ ਉਹਨਾਂ ਨੇ ਕਾਫੀ ਫੂਡ ਦੇ ਅਰੇਂਜਮੈਂਟਸ ਕੀਤੇ ਆ ਇੱਥੇ, ਸਾਰਾ ਮਿਊਜ਼ਿਕ ਵਾਸਤੇ ਸਾਰੇ, ਤਾਂ ਕਿ ਇਕੱਠੇ ਹੋ ਕੇ ਸਾਰਿਆਂ ਨੂੰ ਕਰ ਸਕਣ ਇਨਵੋਲਵ, ਤੇ ਬਹੁਤ ਹੀ ਅੱਛਾ ਉਪਰਾਲਾ ਉਹਨਾਂ ਦੇ ਵੱਲੋਂ। ਤੇ ਬਾਕੀ ਪਲਵਿੰਦਰ ਆਂਟੀ ਜੀ ਹੋਣੀ ਵੀ ਇਨਵੋਲਵ ਕਰਨਗੇ।
ਸਾਗ ਸਰ੍ਹੋਂ ਦਾ, ਮੱਕੀ ਦੀ ਰੋਟੀ ਕਿਉਂ ਨਹੀਂ ਅੱਜ ਕੱਲ੍ਹ ਖਾਂਦੀ? ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ, ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ ਨੀ, ਗਿੱਝ ਗਈ ਪੀਜ਼ੇ ਤੇ, ਮੋਟੀ ਹੁੰਦੀ ਜਾਂਦੀ। ਬੱਲੇ ਬੱਲੇ ਨੀ ਪੀਂਘ ਪਾਈ ਤੇਰੇ ਬਦਲੇ, ਬੱਲੇ ਬੱਲੇ ਨੀ ਪੀਂਘ ਪਾਈ ਤੇਰੇ ਬਦਲੇ, ਝੂਟਾ ਦੇ ਜਾ ਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਬਦਲੇ, ਝੂਟਾ ਦੇ ਜਾ ਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਬਦਲੇ, ਝੂਟਾ ਦੇ ਜਾ ਵੇ ਗੁਲਾਬੀ ਪੱਗ ਵਾਲਿਆ, ਪੀਂਘ ਪਾਈ ਤੇਰੇ ਬਦਲੇ। ਬੱਲੇ ਬੱਲੇ ਨੀ ਆਵਾਂ ਜਾਵਾਂ ਤੇਰੇ ਬਦਲੇ, ਬੱਲੇ ਬੱਲੇ ਨੀ ਆਵਾਂ ਜਾਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਦੇ ਵਿੱਚ ਕੋਈ, ਨੀ ਆਵਾਂ ਜਾਵਾਂ ਤੇਰੇ ਬਦਲੇ, ਬੱਲੇ ਬੱਲੇ ਨੀ ਆਵਾਂ ਜਾਵਾਂ ਤੇਰੇ ਬਦਲੇ।
ਚਲੋ ਪਿੱਛੇ ਲੱਗ ਜਾ ਹੁਣ।
ਨੀ ਆਵਾਂ ਤੇਰੇ ਬਦਲੇ, ਮੇਰਾ ਕੰਮ ਨਾ ਗਲੀ ਵਿੱਚ ਕੋਈ, ਨੀ ਆਵਾਂ ਜਾਵਾਂ ਤੇਰੇ ਬਦਲੇ।
ਦਿਨ ਖੇਲਣ ਦੇ, ਸੱਸਾਂ ਨਨਾਣਾਂ ਬੁਰੀਆਂ ਨੀ ਇਹ ਦਿਨ ਖੇਲਣ ਦੇ,
ਸੱਸਾਂ ਨਨਾਣਾਂ ਬੁਰੀਆਂ। ਨੱਚਣ ਵਾਲੇ ਦੀ ਏਡੀ ਨਾ ਰਹਿੰਦੀ, ਗਾਉਣ ਵਾਲੇ ਦਾ ਹੋਣ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ ਨੀ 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 ਬੋਲੀ ਮੈਂ ਪਾਵਾਂ।
ਪਿੱਛੇ ਨੂੰ, ਪਿੱਛੇ, ਪਿੱਛੇ। ਬੋਲੀ ਘੱਟ ਚੱਕਦੀਆਂ। ਹਾਂ, ਪਿੱਛੇ ਨੂੰ।
ਦੂਜਾ ਵੀ ਤੇਰਾ ਵੀਰ ਨੀ ਜਦ ਗੱਲਾਂ ਕਰਦਾ, ਹੱਸੇ ਦੰਦਾਂ ਦਾ ਪੀੜ ਨੀ ਜਦ ਗੱਲਾਂ ਕਰਦਾ, ਹੱਸੇ ਦੰਦਾਂ ਦਾ ਪੀੜ ਨੀ ਜਦ ਗੱਲਾਂ ਕਰਦਾ, ਹੱਸੇ ਦੰਦਾਂ ਦਾ ਪੀੜ ਨੀ ਜਦ ਗੱਲਾਂ ਕਰਦਾ, ਨੀ ਜਦ ਗਾਲਾਂ ਕੱਢਦਾ ਅੱਖਾਂ ਚੋਂ ਵਗਦਾ ਨੀਰ, ਨੀ ਜਦ ਗਾਲਾਂ ਕੱਢਦਾ ਅੱਖਾਂ ਚੋਂ ਵਗਦਾ ਨੀਰ, ਨੀ ਜਦ
ਬੋਲੀ ਲਾ ਕੇ ਬੋਲੀ ਵੀ ਪਾ ਲਾ।
ਮੰਗੇ ਤੂੰ ਮੈਨੂੰ ਲੱਗਦੀ, ਦੂਜਾ ਪਿਆਰਾ ਤੇਰਾ ਵੀਰ
ਜਦ ਕੁੱਟਣ ਲੱਗਦਾ ਜਵਾਨਾ ਲੱਗਦੀ। ਬੋਲੀ ਬੜੀ ਆ ਨਾ, ਮੰਨ ਵੀ ਜਾਇਆ ਕਰ ਕਹਿਣਾ।
ਨੀ ਬੁੱਢੀ ਹੋ ਗਈ ਅਤਰ ਕੁਕਰੇ, ਹੁਣ ਢਲ ਗਈ ਜਵਾਨੀ
ਤੇਰੀ। ਬੁੱਢੀ ਹੋ ਗਈ ਅਤਰ ਕੁਰੇ, ਹੁਣ ਢਲ ਗਈ ਜਵਾਨੀ ਤੇਰੀ। ਬੁੱਢੀ ਹੋ ਗਈ ਅਤਰ ਕੁਰੇ, ਹੁਣ ਢਲ ਗਈ ਜਵਾਨੀ ਤੇਰੀ। ਬੁੱਢੀ ਹੋ ਗਈ ਅਤਰ ਕੁਰੇ, ਹੁਣ ਢਲ ਗਈ ਜਵਾਨੀ ਤੇਰੀ।
ਜਵਾਨੀ ਚੱਲੀ ਸੀ ਵੇ ਜ਼ਾਲਮਾ, ਜਦੋਂ ਜਵਾਨੀ ਚੱਲੀ ਸੀ ਵੇ ਜ਼ਾਲਮਾ,
ਕੋਈ ਨਹੀਂ ਹੁੰਦਾ। ਪਿੱਛੇ ਨੂੰ ਹੋ ਜਾ, ਪਿੱਛੇ ਨੂੰ ਹੋ ਜਾ, ਪਿੱਛੇ ਨੂੰ। ਖੁੱਲ੍ਹਾ ਹੋ ਲੈਣ ਦੇ ਪਿੱਛੇ।
ਨੀ ਤੂੰ ਨੱਚ ਅੜੀਏ, ਬੋਲੀ ਪਾ ਕੇ ਅੜੀਏ। ਨੀ ਤੂੰ ਨੱਚ ਅੜੀਏ, ਬੋਲੀ ਪਾ ਕੇ ਅੜੀਏ। ਨੀ ਤੂੰ ਅੱਗ ਦੇ ਪੌਂਕੇ ਵਾਂਗੂ ਨੱਚ ਅੜੀਏ। ਨੀ ਤੂੰ ਅੱਗ ਦੇ ਪੌਂਕੇ ਵਾਂਗੂ ਨੱਚ ਅੜੀਏ। ਨੀ ਤੂੰ ਅੱਗ ਦੇ ਪੌਂਕੇ ਵਾਂਗੂ ਨੱਚ ਅੜੀਏ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਖੱਟ ਕੇ ਲਿਆਂਦੇ ਰਾਤ ਦੀਆਂ ਰੰਬੇ। ਨੀ ਵੇ ਕੈਨੇਡਾ ਚੰਦਰੀ ਲੈ ਆਈ ਰੌਣਕੀ ਬੰਦੇ, ਨੀ ਕੈਨੇਡਾ ਚੰਦਰੀ ਲੈ ਗਈ ਰੌਣਕੀ ਬੰਦੇ, ਨੀ ਕੈਨੇਡਾ ਚੰਦਰੀ ਲੈ ਗਈ ਰੌਣਕੀ ਬੰਦੇ।